ਮੇਰਾ ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਇਹੋ ਜਿਹੀ ਕੀ ਖਾਸ ਗੱਲ ਲੱਗੀ ਆਮ ਆਦਮੀ ਪਾਰਟੀ ਦੇ ਵਿੱਚ ਜੋ ਤੁਸੀਂ ਇਸ ਵੱਲ ਆਮ ਆਦਮੀ ਪਾਰਟੀ ਵੱਲ ਆ ਗਏ ਔਰ ਆਪਣੇ ਸਾਥੀਆਂ ਨਾਲ ਆ ਗਏ, ਔਰ ਇੱਕ ਮੈਂ ਸਮਝਦਾ ਵੀ ਵੱਡੇ ਵਰਕਰਾਂ ਦੇ ਨਾਲ, ਵੱਡੇ ਕਾਫਲੇ ਦੇ ਨਾਲ ਤੁਸੀਂ ਇੱਧਰ ਆਏ ਹੋ, ਇਹਦੇ ਪਿੱਛੇ ਕੀ ਕਾਰਨ?
ਮੈਂ ਕਾਫੀ ਦੇਰ ਤੋਂ ਜੈਨ ਸਮਾਜ ਦੇ ਨਾਲ ਜੁੜਿਆ ਹੋਇਆ ਹਾਂ, ਜੈਨ ਸਮਾਜ ਦੇ ਵਿੱਚ ਹੀ ਰਹਿ ਰਿਹਾ ਹਾਂ।
ਜੀ।
ਸਾਡੇ ਜਿਹੜੇ ਇੱਥੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਨੇ, ਇਹਨਾਂ ਦਾ ਪਿਆਰ, ਇਹਨਾਂ ਦੀਆਂ ਗੱਲਾਂ, ਇਹਨਾਂ ਦਾ ਸਧਾਰਨਪਨ ਸਾਨੂੰ ਖਿੱਚ ਕੇ ਆਮ ਆਦਮੀ ਪਾਰਟੀ ਵੱਲ ਲੈ ਕੇ ਆਇਆ।
ਜੀ। ਹੂੰ ਹੂੰ
ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਬਹੁਤ ਵਧੀਆ ਨੇ, ਜਿਸ ਤਰ੍ਹਾਂ ਕਿ ਬਿਜਲੀ ਫ੍ਰੀ ਕਰਨਾ, ਹਰ ਇੱਕ ਬੰਦੇ ਦਾ ਕੰਮ ਕਰਨਾ।
ਹੂੰ ਹੂੰ ਜੀ। ਜੀ।
ਤੁਸੀਂ ਕੋਈ ਵੀ ਜਾ ਕੇ ਚੇਤਨ ਸਿੰਘ ਜੀ ਜੋੜਾ ਮਾਜਰਾ ਕੋਲ ਚਲੇ ਜਾਓ, ਇਹਨਾਂ ਨੇ ਕੁਝ ਨਹੀਂ ਦੇਖਣਾ ਵੀ ਇਹ ਕਾਂਗਰਸੀ ਹੈ, ਇਹ ਅਕਾਲੀ ਹੈ ਜਾਂ ਇਹ ਬੀਜੇਪੀ ਦਾ ਬੰਦਾ ਹੈ।
ਜੀ। ਜੀ।
ਇਹਨਾਂ ਨੇ ਪਹਿਲ ਦੇ ਆਧਾਰ ਤੇ ਉਸ ਬੰਦੇ ਦਾ ਕੰਮ ਕਰਨਾ ਹੈ, ਕੋਈ ਕਿਸੇ ਕਿਸਮ ਦੀ ਕਿੰਤੂ ਪਰੰਤੂ ਨਹੀਂ।
ਜੀ। ਜੀ।
ਇਸ ਕਰਕੇ ਅਸੀਂ ਵੀ ਕਈ ਵਾਰੀ ਕੰਮ ਗਏ ਹੈ, ਇਹਨਾਂ ਨੇ ਸਾਨੂੰ ਕਦੀ ਕੋਈ ਜਵਾਬ ਨਹੀਂ ਦਿੱਤਾ।
ਹੂੰ ਜੀ।
ਇਸ ਕਰਕੇ ਸਾਡਾ ਮਨ ਖੁਸ਼ ਹੋਇਆ।
ਜੀ।
ਕਾਫੀ ਦੇਰ ਅਸੀਂ ਇਸ ਚੀਜ਼ ਨੂੰ ਵਾਚਿਆ, ਦੇਖਿਆ ਵੀ ਬਿਲਕੁਲ ਠੀਕ ਚੱਲਦਾ ਆ ਰਿਹਾ ਕੰਮ ਇਹਨਾਂ ਦਾ।
ਜੀ। ਹੂੰ
ਅਜੇ ਢਾਈ ਤਿੰਨ ਸਾਲ ਹੋਰ ਵੀ ਪਏ ਨੇ ਤੇ ਸਾਨੂੰ ਉਮੀਦ ਹੈ ਅੱਗੇ ਵੀ ਇਹ ਸਾਡਾ ਇਸ ਤਰ੍ਹਾਂ ਹੀ ਸਾਥ ਦੇਣਗੇ, ਅਸੀਂ ਇਹਨਾਂ ਦਾ ਸਾਥ ਦਿਆਂਗੇ।
ਜੀ। ਸੋ ਅਸੀਂ ਇਹਨਾਂ ਦਾ ਸਾਥ ਦਿਆਂਗੇ। ਸੋ ਬਾਊ ਜੀ, ਮੈਂ ਇੱਕ ਹੋਰ ਗੱਲ ਪੁੱਛਣੀ ਚਾਹਾਂਗਾ, ਕਿਉਂਕਿ ਹੁਣ ਪੰਜਾਬ ਦੇ ਵਿੱਚ ਆਪ ਵੱਲੋਂ ਪੰਜ ਮੰਤਰੀ ਮੈਦਾਨ ਵਿੱਚ ਉਤਾਰੇ ਗਏ ਨੇ, ਜਿਨ੍ਹਾਂ ਵਿੱਚੋਂ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਜੀ ਆਪਣੇ ਇੱਥੇ ਪਟਿਆਲਾ ਸੀਟ ਤੋਂ ਇਲੈਕਸ਼ਨ ਲੜ ਰਹੇ ਨੇ। ਅਗਰ ਡਾਕਟਰ ਬਲਬੀਰ ਸਿੰਘ ਜੀ ਇਲੈਕਸ਼ਨ ਜਿੱਤ ਜਾਂਦੇ ਨੇ, ਮੈਂਬਰ ਆਫ ਪਾਰਲੀਮੈਂਟ ਪਾਰਲੀਮੈਂਟ ਪਹੁੰਚ ਜਾਂਦੇ ਨੇ, ਤਾਂ ਪਾਰਲੀਮੈਂਟ ਪਹੁੰਚ ਕੇ ਸਭ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਕੁਝ ਰਹਿੰਦੇ ਕੰਮ ਨੇ, ਸਭ ਤੋਂ ਪਹਿਲਾਂ ਕੋਈ ਨੌਜਵਾਨੀ ਦਾ ਇਸ਼ੂ ਹੈ ਜਾਂ ਕੋਈ ਬੇਰੁਜ਼ਗਾਰੀ ਦਾ ਇਸ਼ੂ ਹੈ ਜਾਂ ਕੋਈ ਬੇਅਦਬੀ ਦਾ ਇਸ਼ੂ ਹੈ, ਸਭ ਤੋਂ ਪਹਿਲਾਂ ਕਿਹੜੇ ਕਿਹੜੇ ਕੰਮ ਕਰੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗਾ ਕਿ ਅਸੀਂ ਸਾਰੇ ਜ਼ਿਲ੍ਹੇ ਪਟਿਆਲੇ 'ਚ ਸਰਵੇ ਕੀਤਾ ਹੈ ਕਿ ਡਾਕਟਰ ਬਲਬੀਰ ਜੀ ਅੱਜ ਇੱਕ ਨੰਬਰ ਇੱਕ ਤੇ ਚੱਲ ਰਹੇ, ਜਿੱਤਣ ਦੀ ਪੂਰੀ ਉਮੀਦ ਹੈ।
ਜੀ। ਹੂੰ ਹੂੰ
ਭਗਵੰਤ ਸਿੰਘ ਜੀ ਸਾਡੇ ਮੁੱਖ ਮੰਤਰੀ ਪੰਜਾਬ, ਚੇਤਨ ਸਿੰਘ ਜੀ ਜੋੜਾ ਮਾਜਰਾ ਜੋ ਕਿ ਕੈਬਨਿਟ ਮੰਤਰੀ ਜ਼ਿਲ੍ਹਾ ਪਟਿਆਲਾ ਤੇ ਖਾਸ ਕਰਕੇ ਫੋਕਸ ਹੈ ਇਹਨਾਂ ਦਾ ਵੀ ਇਹ ਸੀਟ ਜਿਤਾਣੀ ਹੀ ਜਿਤਾਣੀ ਹੈ।
ਜੀ। ਹੂੰ ਹੂੰ ਹੂੰ
ਤੇ ਦੂਜੀ ਗੱਲ ਰਹੀ ਡਾਕਟਰ ਬਲਬੀਰ ਜੀ ਦੀ, ਬਹੁਤ ਹੀ ਇਮਾਨਦਾਰ ਬੰਦੇ ਨੇ ਇਹ, ਇਹ ਜਿੱਤ ਕੇ ਅੱਗੇ ਜਾ ਕੇ ਪੰਜਾਬ ਦੀ ਆਵਾਜ਼, ਪਟਿਆਲਾ ਦੀ ਆਵਾਜ਼ ਪੂਰੀ ਬੁਲੰਦ ਕਰਨਗੇ।
ਹੂੰ ਜੀ। ਔਰ ਕਿਤੇ ਨਾ ਕਿਤੇ ਜਿੱਦਾਂ ਸਰ, ਜਿੱਦਾਂ ਬੱਸਾਂ ਦੇ ਵਿੱਚ ਬੀਬੀਆਂ ਨੂੰ ਆਧਾਰ ਕਾਰਡ ਫ੍ਰੀ ਹੈਗੇ, ਬਿਜਲੀ ਫ੍ਰੀ ਹੈਗੀ ਛੇ ਸੌ ਯੂਨਿਟ, ਔਰ ਪਿਛਲੀਆਂ ਸਰਕਾਰਾਂ ਨੇ ਵੀ ਬਿਜਲੀ ਫ੍ਰੀ ਕੀਤੀ ਹੈ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਜੇ ਮੈਡੀਕਲ ਸਹੂਲਤਾਂ ਜਾਂ ਐਜੂਕੇਸ਼ਨ ਫ੍ਰੀ ਹੋ ਜੇ ਤਾਂ ਜ਼ਿਆਦਾ ਵਧੀਆ ਨਹੀਂ?
ਦੇਖੋ, ਜਿਹੜੇ ਪਹਿਲਾਂ ਤਾਂ ਬਿਜਲੀ ਫ੍ਰੀ, ਲੋਕਾਂ ਦੇ ਹਜ਼ਾਰ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਰੁਪਏ ਬਚ ਰਹੇ ਨੇ, ਇਹ ਵੀ ਇੱਕ ਸੇਵਿੰਗ ਹੀ ਹੈ।
ਜੀ।
ਉਸ ਤੋਂ ਬਾਅਦ ਆਧਾਰ ਕਾਰਡ, ਉਹ ਵੀ ਫ੍ਰੀ, ਬੱਸਾਂ 'ਚ ਸਫ਼ਰ, ਇਹ ਵੀ ਇੱਕ ਤਰ੍ਹਾਂ ਦਾ ਫ੍ਰੀ ਹੋਈ ਹੈ।
ਜੀ। ਜੀ।
ਤੀਜੀ ਗੱਲ ਐਜੂਕੇਸ਼ਨ, ਗੌਰਮੈਂਟ ਸਕੂਲਾਂ ਦੇ ਵਿੱਚ ਜਾ ਕੇ ਦੇਖੋ ਕਿੰਨੇ ਵਧੀਆ ਸਕੂਲ ਬਣਾਤੇ।
ਹੂੰ।
ਉਸ ਤੋਂ ਬਾਅਦ ਆਮ ਆਦਮੀ ਕਲੀਨਿਕ, ਜਿੱਥੇ ਸਾਰਾ ਕੁਝ ਮੈਡੀਕਲ ਫ੍ਰੀ ਹੈ, ਕਾਫੀ ਕੁਝ ਫ੍ਰੀ ਹੈ।
ਜੀ। ਜੀ।
ਬਾਕੀ ਅਜੇ ਢਾਈ ਤਿੰਨ ਸਾਲ ਹੋਰ ਪਏ ਵੀ ਨੇ, ਅੱਗੇ ਵੀ ਕਾਫੀ ਕੁਝ ਕਰਨ ਦੀ ਵਿਚਾਰ ਹੈ, ਹੋਏਗਾ ਵੀ ਕਾਫੀ ਕੁਝ।
ਜੀ, ਹੋਏਗਾ ਵੀ ਕਾਫੀ ਕੁਝ। ਸੋ ਸਰ, ਜਿੱਦਾਂ ਤੁਹਾਡੀ ਗੱਠਜੋੜ, ਜਿੱਦਾਂ ਸੈਂਟਰ ਦੇ ਵਿੱਚ ਜੇ ਗੱਠਜੋੜ ਦੀ ਸਰਕਾਰ ਬਣਦੀ ਹੈ, ਗੱਠਜੋੜ ਦੀ ਸਰਕਾਰ ਬਣਨ ਤੋਂ ਬਾਅਦ ਕੀ ਤੁਸੀਂ ਇੰਡੀਆ ਦੇ ਵਿੱਚ ਗਰੀਬੀ ਖਤਮ ਕਰੋਗੇ ਜਾਂ ਗਰੀਬ ਨੂੰ?
ਦੇਖੋ, ਕਦੀ ਵੀ ਗਰੀਬ ਨਹੀਂ ਖਤਮ ਹੋ ਸਕਦਾ, ਗਰੀਬੀ ਖਤਮ ਹੋ ਸਕਦੀ ਹੈ।
ਜੀ।
ਕੋਸ਼ਿਸ਼ ਸਰਕਾਰਾਂ ਦੀ ਇਹੀ ਹੁੰਦੀ ਹੈ ਵੀ ਅਸੀਂ ਗਰੀਬੀ ਖਤਮ ਕਰੀਏ।
ਜੀ।
ਗਰੀਬੀ ਹੀ ਇੰਨੀ ਹੈ ਕਿ ਸਰਕਾਰਾਂ ਕੋਸ਼ਿਸ਼ ਕਰ ਸਕਦੀਆਂ ਨੇ, ਕਰ ਵੀ ਰਹੀਆਂ ਨੇ, ਅੱਗੇ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਹਿਲਾਂ ਵੀ ਕੋਸ਼ਿਸ਼ ਹੁੰਦੀ ਸੀ, ਗਰੀਬੀ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਜੀ। ਜੀ। ਗਰੀਬੀ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਇੱਕ ਬਹੁਤ ਵੱਡਾ ਇਸ਼ੂ ਹੈ, ਇੱਕ ਫਿਲਮ ਵੀ ਬਣੀ ਹੈ ਪੰਜਾਬ ਦੇ ਨਸ਼ਿਆਂ ਦੇ ਉੱਪਰ, ਉੜਦਾ ਪੰਜਾਬ, ਔਰ ਕਿਤੇ ਨਾ ਕਿਤੇ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਅੱਜ ਤੱਕ ਕੋਈ ਵੀ ਪਾਰਟੀ ਨਹੀਂ ਕੱਢ ਸਕੀ, ਕਿਉਂਕਿ ਹਰੇਕ ਪਾਰਟੀ, ਸਾਰੀਆਂ ਹੀ ਪਾਰਟੀਆਂ ਦੇ ਇਲਜ਼ਾਮ ਨਹੀਂ ਲੱਗਦੇ ਰਹੇ ਆ। ਤੁਸੀਂ ਕਿੰਨਾ ਕੁ ਸਫਲ ਹੋਏ?
ਦੇਖੋ, ਜਿਹੜਾ ਇਹ ਨਸ਼ੇ ਦਾ ਮੁੱਦਾ ਹੈ, ਇਹ ਅੱਜ ਕੋਈ ਨਵਾਂ ਤਾਂ ਹੈ ਨਹੀਂ, ਕਾਫੀ ਦੇਰ ਤੋਂ ਪੰਜਾਹ ਸੱਠ ਸਾਲਾਂ ਤੋਂ ਚੱਲਦਾ ਆ ਰਿਹਾ ਹੈ।
ਜੀ।
ਭਗਵੰਤ ਮਾਨ ਜੀ ਸਰਕਾਰ ਨੇ ਕਾਫੀ ਕੋਸ਼ਿਸ਼ ਕੀਤੀ ਹੈ, ਫਿਰ ਵੀ ਕਾਫੀ ਕੇਸ ਵਗੈਰਾ ਬਣਾਏ ਨੇ ਲੋਕਾਂ ਦੇ ਜਿਹੜੇ ਵੇਚਦੇ ਸੀ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਨੇ। ਪੁਲਿਸ ਵੀ ਕਾਫੀ ਕੋਸ਼ਿਸ਼ ਕਰ ਰਹੀ ਹੈ ਨਸ਼ੇ ਨੂੰ ਖਤਮ ਕਰਨ ਦੀ।
ਜੀ।
ਉਮੀਦ ਹੈ ਟਾਈਮ ਲੱਗੇਗਾ ਜ਼ਰੂਰ, ਉਹ ਖਤਮ ਹੋਏਗਾ ਇਹ ਨਸ਼ਾ। ਨਹੀਂ
ਜੀ।
ਨਸ਼ਾ ਖਤਮ ਹੋਣਾ ਚਾਹੀਦਾ ਵੀ ਹੈ, ਪਬਲਿਕ ਨੂੰ ਵੀ ਸਾਥ ਦੇਣਾ ਜ਼ਰੂਰੀ ਹੈ।
ਜੀ, ਪਬਲਿਕ ਨੂੰ ਵੀ ਸਾਥ ਦੇਣਾ ਜ਼ਰੂਰੀ ਹੈ। ਔਰ ਪਬਲਿਕ ਦੀ ਜਦੋਂ ਗੱਲ ਕਰੀਏ ਤਾਂ ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਮਾਣਾ ਦੇ ਸਮਾਰਟ ਪੈਲਸ ਦੇ ਵਿੱਚ ਪਹੁੰਚਦੇ ਆ, ਔਰ ਉੱਥੇ ਇੱਕ ਆਪਣੇ ਸਮਾਣੇ ਤੋਂ ਹੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ, ਔਰ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਕਿ ਜੇ ਕੰਮ ਸਾਡੇ ਕੰਮ ਚੰਗੇ ਲੱਗਦੇ ਤਾਂ ਵੋਟ ਪਾ ਦਿਓ, ਨਹੀਂ ਕੋਈ ਗੱਲ ਨਹੀਂ। ਇਹਨੂੰ ਕਿਵੇਂ ਦੇਖਦੇ?
ਬਿਲਕੁਲ ਸਹੀ ਗੱਲ ਹੈ, ਅਸੀਂ ਲੋਕ ਵੀ ਉਹਨਾਂ ਦੀਆਂ ਇਹੀ ਚੀਜ਼ਾਂ ਕਰਕੇ ਹੀ ਸ਼ਾਮਲ ਹੋਏ ਹਾਂ ਆਪ ਪਾਰਟੀ ਦੇ ਵਿੱਚ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਦੇ ਬਿਹੇਵੀਅਰ ਨੂੰ ਦੇਖਦੇ ਹੋਏ, ਉਹਨਾਂ ਦੀ ਨਰਮਾਈ ਨੂੰ ਦੇਖਦੇ ਹੋਏ।
ਜੀ।
ਬਹੁਤ ਹੀ ਵਧੀਆ ਇਨਸਾਨ ਨੇ। ਮੈਂ ਤਾਂ ਇਹ ਕਹਾਂਗਾ, ਮੈਂ ਉੱਨੀ ਸੌ ਅਠਾਸੀ, ਉਨਾਨਵੇਂ, ਨੱਬੇ, ਇਕਾਨਵੇਂ, ਬਾਨਵੇਂ ਦੇ ਵਿੱਚ ਵੀ ਚੇਤਨ ਸਿੰਘ ਜੀ ਜੋੜਾ ਮਾਜਰਾ ਦੇ ਨਾਲ ਕੰਮ ਕੀਤਾ, ਅਸੀਂ ਇਕੱਠੇ ਰਹੇ ਹਾਂ ਤੇ ਬਹੁਤ ਵਧੀਆ ਇਨਸਾਨ ਨੇ, ਨਰਮ ਇਨਸਾਨ ਨੇ, ਸਭ ਦਾ ਸਾਥ ਦਿੰਦੇ।
ਜੀ। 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 ਔਰ ਸਮਾਣੇ ਦੇ ਵਿੱਚ ਸਰ ਕਿੰਨੀਆਂ ਕੁ ਕਿੰਨੀ ਕੁ ਡਿਵੈਲਪਮੈਂਟ ਹੋਣ ਵਾਲੀ, ਕਿੰਨੀ ਕੁ ਤੁਸੀਂ ਕਰਵਾਤੀ, ਕੀ ਕੀ ਸਮਾਣੇ ਦੇ ਇਸ਼ੂਜ਼ ਨੇ ਜਿਨ੍ਹਾਂ ਦੇ ਉੱਪਰ ਤੁਸੀਂ ਹੁਣ ਇਲੈਕਸ਼ਨ ਲੜ ਰਹੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇਹਨਾਂ ਨੇ ਬੱਸ ਸਟੈਂਡ ਦਾ ਨੀਂਹ ਪੱਥਰ ਰੱਖਿਆ ਹੈ, ਸੀਵਰੇਜ ਦਾ ਕੰਮ ਚੱਲ ਰਿਹਾ ਹੈ, ਹੋਰ ਵੀ ਕਈ ਪ੍ਰਪੋਜ਼ਲਾਂ ਤਿਆਰ ਕੀਤੀਆਂ ਹੋਈਆਂ ਨੇ।
ਜੀ ਜੀ
ਇਹ ਮੰਗ ਵੀ ਰਹੇ ਨੇ ਵੀ ਪ੍ਰਪੋਜ਼ਲਾਂ, ਕੋਈ ਧਰਮਸ਼ਾਲਾ ਦੀ ਜ਼ਰੂਰਤ ਹੈ ਕਿਤੇ, ਕਿਸੇ ਵੀ ਸ਼ਮਸ਼ਾਨ ਘਾਟ ਦੀ ਜ਼ਰੂਰਤ ਹੈ ਕਿਤੇ ਵੀ, ਉਹ ਕੰਮ ਇਹਨਾਂ ਨੇ ਪ੍ਰਪੋਜ਼ਲਾਂ ਲਿੱਤੀਆਂ ਨੇ ਸਭ ਤੋਂ, ਹੌਲੀ ਹੌਲੀ ਉਹ ਵੀ ਪੂਰੀਆਂ ਕਰ।
ਜੀ। ਪਿੰਡਾਂ ਦੇ ਵਿੱਚ ਦੇਖੋ ਬੀਜੇਪੀ ਦਾ ਬਹੁਤ ਵਿਰੋਧ ਹੋ ਰਿਹਾ। ਪਰਸੋਂ ਰੈਲੀ ਸੀ ਪਟਿਆਲਾ ਵਿਖੇ, ਉੱਥੇ ਬੀਜੇਪੀ ਦੇ ਫਰੀਦਕੋਟ ਤੋਂ ਕੈਂਡੀਡੇਟ ਹੰਸਰਾਜ ਹੰਸ, ਰਾਜ ਗਾਇਕ ਵੀ ਰਹੇ ਨੇ, ਹੰਸਰਾਜ ਹੰਸ ਦਾ ਬਹੁਤ ਵਿਰੋਧ ਹੋਇਆ ਪਸਿਆਣੇ ਵਿਖੇ। ਔਰ ਇਸ ਵਿਰੋਧ ਤੋਂ ਮੈਨੂੰ ਗੱਲ ਯਾਦ ਆਈ ਹੈ ਕਿ ਆਪਣੇ ਮੰਤਰੀ ਜੀ ਚੇਤਨ ਸਿੰਘ ਜੌੜਾ ਮਾਜਰਾ, ਉਹਨਾਂ ਦੀ ਟੀਮ ਹੈ, ਹਾਲਾਂਕਿ ਉਹਨਾਂ ਦੇ ਸਮਰਥਕ ਵੀ ਡੋਰ ਟੂ ਡੋਰ ਵੀ ਜਾਂਦੇ ਨੇ, ਪਿੰਡਾਂ 'ਚ ਵੀ ਜਾਂਦੇ ਨੇ, ਤਾਂ ਮੈਂ ਤਕਰੀਬਨ ਕਿਤੇ ਉਹਨਾਂ ਦਾ ਵਿਰੋਧ ਨਹੀਂ ਦੇਖਿਆ। ਕੀ ਲੱਗਦਾ ਵੀ ਇਹ ਜਿਹੇ ਕੀ ਕਰ ਰਹੇ ਹਨ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਆਮ ਆਦਮੀ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਵਧੀਆ ਨੇ, ਇਹ ਕਿਸੇ ਦਾ ਮਾੜਾ ਨਹੀਂ ਸੋਚਦੇ।
ਜੀ। ਜੀ।
ਇਹਨਾਂ ਨੇ ਅੱਜ ਤੱਕ ਚੰਗਾ ਹੀ ਕੀਤਾ ਹੈ।
ਜੀ।
ਦੂਜੀਆਂ ਪਾਰਟੀਆਂ ਕੋਸ਼ਿਸ਼ ਤਾਂ ਕਰਦੀਆਂ ਨੇ ਵੀ ਇਹਨਾਂ ਦਾ ਵਿਰੋਧ ਕਰਵਾਈਏ, ਪਰ ਲੋਕ ਸਮਝਦਾਰ ਹੈ, ਉਹ ਆਮ ਆਦਮੀ ਪਾਰਟੀ ਦੇ ਨਾਲ ਸਹਿਮਤ ਨੇ, ਇਸ ਕਰਕੇ ਇਹਨਾਂ ਦਾ ਕੋਈ ਕਿਤੇ ਵਿਰੋਧ ਨਹੀਂ ਹੋ ਰਿਹਾ।
ਜੀ ਜੀ। ਲੋਕ ਸਭਾ ਜੀ।